ਧੰਨਵਾਦ, ਤੁਸੀਂ ਸਾਰੇ ਇੱਥੇ ਅੱਜ ਦੇ ਇਸ ਅਤੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਲਈ ਇੱਕ ਬੜਾ ਖਾਸ ਦਿਨ ਹੈ, ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣੇ ਘਰੇ ਅਫੀਸ਼ੀਅਲ CM residence ਦੇ ਵਿੱਚ ਪੰਜਾਬ ਦੇ ਉਹ ਬੱਚੇ, 44 ਬੱਚੇ ਜਿਨ੍ਹੀਂ JEE advance, ਜੋ ਇਸ ਦੇਸ਼ ਦਾ one of the toughest exam ਹੈ, ਜਿਸ ਦੇ ਨਾਲ ਸਿੱਧੀ ਐਂਟਰੀ IIT ਚ ਮਿਲਦੀ ਹੈ, ਉਹ ਬੱਚਿਆਂ ਨੂੰ ਅੱਜ ਉੱਥੇ ਬੁਲਾਇਆ ਸੀ। ਮੈਂ ਸਮਝਦਾ ਸਾਡੇ ਵਿਭਾਗ ਦੀ ਬਤੌਰ ਸਿੱਖਿਆ ਮੰਤਰੀ ਮੇਰੇ ਸਾਰੇ ਅਧਿਆਪਕ ਸਾਹਿਬਾਨ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਸਾਡੇ ਸਾਰੇ ਆਫੀਸਰ ਸਾਹਿਬਾਨ, ਮਿਡ ਡੇ ਮੀਲ ਵਰਕਰਸ ਤੋਂ ਲੈ ਕੇ ਹਰ ਉਹ ਸ਼ਖਸ ਜੋ ਸਿੱਖਿਆ ਵਿਭਾਗ ਨਾਲ ਜੁੜਿਆ ਹੋਇਆ, ਅੱਜ ਸਾਡੇ ਸਾਰਿਆਂ ਲਈ ਬੜਾ ਵੱਡਾ ਖੁਸ਼ੀ ਦਾ ਦਿਨ ਹੈ। ਸਾਡੇ ਵਿਭਾਗ ਦੀ ਬੜੀ ਵੱਡੀ ਅਚੀਵਮੈਂਟ ਹੈ। ਇਸ ਤੋਂ ਪਹਿਲਾਂ JEE mains ਦੇ ਵਿੱਚ ਸਾਡੇ 260 ਬੱਚਿਆਂ ਨੇ ਕਲੀਅਰ ਕੀਤਾ ਹੈ ਤੇ ਹੁਣ JEE advance ਦੇ ਵਿੱਚ ਸਾਡੇ ਜਿਹੜੇ 44 ਬੱਚੇ ਹੋ ਗਏ ਨੇ। ਮੈਂ ਇਸ ਦਾ ਸਫ਼ਰ ਤੁਹਾਨੂੰ ਦੱਸਦਾ ਕਿ 2022 ਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ, ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਮੈਂ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਿਹਾ ਸੀ। ਅਸੀਂ ਜਦੋਂ ਪਿੰਡਾਂ 'ਚ ਜਾਂਦੇ ਸੀ, ਸ਼ਹਿਰਾਂ ਦੇ ਵਾਰਡਾਂ 'ਚ ਜਾਂਦੇ ਸੀ, ਅਸੀਂ ਇਹ ਕਹਿੰਦੇ ਸੀ, ਸਾਨੂੰ ਇੱਕ ਮੌਕਾ ਦਿਓ, ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ। ਪੰਜਾਬ ਦੇ ਲੋਕਾਂ ਨੇ ਉਹ ਮੌਕਾ ਦਿੱਤਾ, 92 ਸੀਟਾਂ, ਇਤਿਹਾਸਿਕ ਸੀਟਾਂ ਦਿੱਤੀਆਂ। ਮੈਂ ਵਿਧਾਇਕ ਬਣਿਆ ਤੇ ਮੈਂ ਮੰਤਰੀ ਬਣਿਆ ਤੇ ਮੈਨੂੰ ਇਹ ਸਿੱਖਿਆ ਦਾ ਪਾਵਨ ਪਵਿੱਤਰ ਮਹਿਕਮਾ ਮਿਲਿਆ, ਜਿੱਥੇ ਅਸੀਂ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ ਠੀਕ ਕੀਤੇ ਆ। ਉਹਦੇ ਬਾਰ-ਬਾਰ ਆਪਾਂ ਸਾਰੇ ਗੱਲ ਕਰਦੇ ਰਹਿੰਦੇ ਆ, ਤੁਸੀਂ ਦੇਖਦੇ ਰਹਿੰਦੇ ਹੋ। ਪਿੱਛੇ ਜਿਹੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲਾਂ ਦੇ ਵਿੱਚ ਜੋ ਕੰਮ ਹੋਏ ਹੈ, ਉਹ ਲੋਕ ਅਰਪਣ ਕੀਤੇ ਗਏ। ਉੱਥੇ ਮੈਨੂੰ ਲੱਗਦਾ ਕਿ ਇੱਕ ਮਹਿਕਮੇ ਦੀ ਤੇ ਸਕੂਲ ਦੀ ਅਸਲੀ ਅਚੀਵਮੈਂਟ ਉਹਦੇ ਰਿਜ਼ਲਟ ਨੇ। ਅੱਜ ਉਹ ਰਿਜ਼ਲਟ ਆਣੇ ਵੀ ਸ਼ੁਰੂ ਹੋ ਗਏ ਨੇ। ਇਹ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ। ਜਿਵੇਂ ਅਸੀਂ ਇਨਫਰਾਸਟ੍ਰਕਚਰ ਤੇ ਕੰਮ ਕੀਤਾ ਸੀ, ਉਦਾਂ ਹੀ 2 ਸਾਲ ਪਹਿਲਾਂ ਅਸੀਂ ਇੱਕ ਪੇਸ ਪੋਰਟਲ ਬਣਾਇਆ, ਉਹਦਾ ਨਾਮ ਅਸੀਂ ਪੇਸ ਰੱਖਿਆ, PACE। ਉਹਦੇ ਵਿੱਚ ਅਸੀਂ ਬੱਚਿਆਂ ਨੂੰ, 5000 ਬੱਚਾ ਸ਼ਾਰਟਲਿਸਟ ਕੀਤਾ ਸਾਰੇ ਸਰਕਾਰੀ ਸਕੂਲਾਂ ਤੋਂ, ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ, ਲਗਭਗ 2000 ਹੈ ਸਾਡੇ ਕੋਲ, ਤੇ ਜਿਹੜੇ ਪ੍ਰੋਮਿਸਿੰਗ ਬੱਚੇ ਸੀ, ਉਹਨਾਂ ਦੇ ਉੱਤੇ ਸਪੈਸ਼ਲ ਫੋਕਸ ਕਰਕੇ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ। ਉਸ ਦਾ ਨਤੀਜਾ ਹੈ ਕਿ ਪਿਛਲੇ ਸਾਲ ਵੀ ਸਾਡੇ JEE mains ਦਾ ਨਤੀਜਾ ਬਹੁਤ ਵਧੀਆ ਸੀ ਤੇ ਇਸ ਸਾਲ ਤਾਂ ਸਾਰੇ ਰਿਕਾਰਡ ਟੁੱਟੇ ਨੇ। ਇਸ ਤੋਂ ਇਲਾਵਾ ਉਹਨਾਂ ਬੱਚਿਆਂ ਨੂੰ ਹੋਰ ਵਧੀਆ ਸਹੂਲਤਾਂ ਦੇਣ ਦੇ ਲਈ ਇਸ ਸਾਲ ਜਿਹੜੇ ਆ ਬੱਚੇ 44 ਹੈ, ਇਹਨਾਂ ਦੇ ਤਿੰਨ ਰੈਜ਼ੀਡੈਂਸ਼ੀਅਲ ਕੈਂਪ ਲੱਗੇ। ਇੱਕ ਕੈਂਪ ਸਮਰ ਕੈਂਪ ਸੀ ਜੋ ਜੂਨ ਚ ਲੱਗਿਆ, ਫਿਰ ਵਿੰਟਰ ਕੈਂਪ ਸੀ ਜੋ ਦਸੰਬਰ ਚ ਲੱਗਿਆ ਤੇ ਇੱਕ ਫਾਈਨਲ ਪੁਸ਼ ਕੈਂਪ ਜੋ ਅਪ੍ਰੈਲ ਚ ਲੱਗਿਆ। 3 ਮਹੀਨੇ ਇਹਨਾਂ ਬੱਚਿਆਂ ਨੂੰ ਅਸੀਂ, ਲਗਭਗ 700 ਬੱਚਿਆਂ ਨੂੰ ਅਸੀਂ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ ਤੇ ਇਹਨਾਂ ਨੂੰ ਜਿਹੜੇ ਬੈਸਟ ਦੇਸ਼ ਦੇ ਟੀਚਰਸ ਹੈ, ਉਹਨਾਂ ਤੋਂ ਟ੍ਰੇਨਿੰਗ ਦਵਾਈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਨੌਲੇਜ ਪਾਰਟਨਰਸ, ਬਹੁਤ ਸਾਰੇ NGOs, physics ਵਾਲਾ ਦੇ ਟੀਚਰਸ ਸੀਗੇ। ਉਸ ਦਾ ਨਤੀਜਾ ਹੈ ਕਿ ਅੱਜ ਸਾਡਾ ਜਿਹੜੇ 44 ਬੱਚੇ ਆ, ਅੱਜ ਤਾਂ ਪ੍ਰੋਗਰਾਮ ਜਿਹੜਾ ਹੈ ਉਹ CM house ਜਿਹਦੇ ਵਿੱਚ ਜਿਹੜਾ ਸਾਡਾ ਆਡੀਟੋਰੀਅਮ ਹੈ, ਛੋਟਾ ਹਾਲ, ਉੱਥੇ ਹੋ ਗਿਆ। ਪਰ ਮੇਰਾ ਆਪ ਸਭ ਨੂੰ ਦੇ ਨਾਲ ਇਹ ਵਾਅਦਾ ਹੈ ਕਿ ਅਸੀਂ ਅਗਲੇ ਸਾਲ ਇੰਨੀ ਮਿਹਨਤ ਕਰਾਂਗੇ, ਅਗਲੇ ਸਾਲ ਦਾ ਪ੍ਰੋਗਰਾਮ ਹੈ ਜਿਹੜਾ ਉਹ ਕਿਸੇ ਹੋਰ ਵੱਡੇ ਆਡੀਟੋਰੀਅਮ 'ਚ ਹੋਊਗਾ। ਅਸੀਂ ਅਗਲੇ ਸਾਲ ਜਿਹੜਾ ਸਾਡਾ ਕੱਲ੍ਹ ਤੋਂ ਸਮਰ ਕੈਂਪ, ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ ਤੇ ਮੋਹਾਲੀ ਦੇ ਜਿਹੜਾ ਸਾਡਾ ਮੈਰੀਟੋਰੀਅਸ ਸਕੂਲ ਹੈ, 650 ਬੱਚੇ ਅਸੀਂ ਸ਼ਾਰਟਲਿਸਟ ਕੀਤੇ ਆ। ਇੱਕ ਮਹੀਨੇ ਦਾ ਰੈਜ਼ੀਡੈਂਸ਼ੀਅਲ ਕੈਂਪ ਹੋਊਗਾ। ਪਹਿਲਾਂ ਇਹ ਨਾ ਕਦੀ ਇੱਦਾਂ ਦੇ ਕੈਂਪ ਲੱਗਦੇ ਸੀ, ਨਾ ਕਦੀ ਐਕਸਟਰਾ ਕੋਚਿੰਗ ਹੁੰਦੀ ਸੀ। ਜਦੋਂ ਮਿਹਨਤ ਕਰਦੇ ਆ, ਜਦੋਂ ਐਫਰਟਸ ਪਾਉਂਦੇ ਆ ਤਾਂ ਉਹਦੇ ਨਤੀਜੇ ਆਉਂਦੇ ਆ। ਇਹਨਾਂ ਵਿੱਚੋਂ ਬਹੁਤ ਸਾਰੇ ਬੱਚੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਨੇ। ਅੱਜ ਤੁਸੀਂ ਸਾਰਾ ਪ੍ਰੋਗਰਾਮ ਆਪ ਲਾਈਵ ਸੁਣਿਆ। ਉਹ ਬੱਚੇ ਨੇ ਜਿਹਨੇ ਖੁਦ ਵੀ ਸੁਪਨਾ ਨਹੀਂ ਦੇਖਿਆ ਸੀ। ਕੁਛ ਐਦਾਂ ਦੇ ਬੱਚੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਛਾ JEE ਹੁੰਦਾ ਕੀ ਹੈ। ਕੁਛ ਐਦਾਂ ਦੇ ਬੱਚੇ ਜਿਹੜੇ ਕਹਿੰਦੇ ਸਾਡੀ ਦੁਨੀਆ ਤਾਂ JEE mains ਤੱਕ ਸੀ, ਵੀ it is beyond their expectation. ਤੇ ਮੈਜੋਰਿਟੀ ਆਫ ਬੱਚੇ ਪੰਜਾਬ ਦੇ ਪੇਂਡੂ ਇਲਾਕੇ ਦੇ ਨੇ। ਇਹੀ ਤਾਂ ਸਿੱਖਿਆ ਕ੍ਰਾਂਤੀ ਹੈ, ਵਰਨਾ ਤਾਂ ਸਿਰਫ ਇਹ ਮੋਹਾਲੀ, ਲੁਧਿਆਣਾ, ਜਲੰਧਰ ਤੱਕ ਸੀਮਿਤ ਸੀ। ਇੱਥੇ ਦੇ ਕੋਚਿੰਗ ਸੈਂਟਰ, ਵੱਡੇ ਵੱਡੇ ਕੋਚਿੰਗ ਸੈਂਟਰ ਜਿਹਦੀ ਮਹੀਨੇ ਦੀਆਂ ਹਜ਼ਾਰਾਂ ਰੁਪਏ ਦੀ ਫੀਸ ਹੈ, ਜਾਂ ਬੱਚੇ ਕੋਟਾ 'ਚ ਜਾਣ ਜਾਂ ਫਿਰ ਤਾਂ। ਪਰ ਅੱਜ ਪੰਜਾਬ ਦੇ ਪੇਂਡੂ ਸਕੂਲਾਂ ਦੇ ਬੱਚੇ ਇਹ ਕਲੀਅਰ ਕਰਕੇ ਗਏ ਨੇ। ਇਹ ਇੱਕ ਨਵੀਂ ਮਿਸਾਲ ਬਣਦੀ ਹੈ ਤੇ ਮੈਨੂੰ ਲੱਗਦਾ ਹੈ ਇਹ ਬੜੇ ਸ਼ੁਭ ਸੰਕੇਤ ਹੈ ਪੰਜਾਬ ਵਾਸਤੇ। ਮੈਂ ਇੱਕ ਵਾਰੀ ਦੁਬਾਰਾ ਆਪਣੇ ਸਾਰੇ ਮਹਿਕਮੇ ਨੂੰ ਵਧਾਈ ਦਿੰਦਾ, ਪੰਜਾਬ ਨੂੰ ਵਧਾਈ ਦਿੰਦਾ ਤੇ ਇਹ ਸਫ਼ਰ ਇੱਥੇ ਰੁਕੂਗਾ ਨਹੀਂ। ਇਹ ਤਾਂ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਜਦੋਂ ਇਹ ਬੱਚੇ ਨਤੀਜੇ ਉਹਨਾਂ ਦੀ ਕਹਾਣੀਆਂ ਸੁਣਦੇ ਆ ਤੇ ਅਗਲੇ ਸਾਲ ਦੀ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਹੈ। ਅਗਲੇ ਸਾਲ ਅਸੀਂ ਹੋਰ ਰਿਕਾਰਡ ਤੋੜਾਂਗੇ। ਅੱਜ ਵਾਤਾਵਰਣ ਦਿਵਸ ਵੀ ਹੈ, ਆਪ ਸਭ ਨੂੰ ਵਾਤਾਵਰਣ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
स्कूल ऑफ एमिनेंस से कितने बच्चे हैं?
ਸਕੂਲ ਆਫ, ਦੇਖੋ, ਮੈਨੂੰ ਪਤਾ ਹੈ ਕੁਛ ਨਾ ਕੁਛ ਤਾਂ ਇਹ ਡਿਬੇਟ ਚੱਲਦੀ ਰਹੂਗੀ, ਪਰ ਮੈਂ ਤੁਹਾਨੂੰ ਇਹ ਦੱਸਾਂ, ਜਿਵੇਂ ਮੈਂ ਤੁਹਾਨੂੰ ਕਿਹਾ, ਇਸ ਦੇ ਵਿੱਚ ਅਸੀਂ ਆਪਣੇ ਸਾਰੇ ਬੱਚੇ ਸਿਲੈਕਟ ਕੀਤੇ ਆ। ਇਹਨਾਂ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨਸ ਰੱਖਿਆ। ਇਹਦੇ ਵਿੱਚ ਸਾਡੇ ਕੋਈ ਇਹ ਨਹੀਂ ਹੈ ਕਿ ਆਹ ਬੱਚਾ ਇੱਥੋਂ ਹੈ, ਇੱਥੋਂ ਹੈ। ਸਾਰੇ ਬੱਚਿਆਂ ਨੂੰ ਅਸੀਂ 3 ਮਹੀਨੇ ਦੀ ਰੈਜ਼ੀਡੈਂਸ਼ੀਅਲ ਫੈਸਿਲਿਟੀ 'ਚ ਰੱਖਿਆ। ਇਹਦੇ ਵਿੱਚੋਂ ਜ਼ਿਆਦਾ ਬੱਚੇ ਜਿਹੜੇ ਹੈ ਸਾਡੇ ਬਹੁਤ ਜਿਹੜੇ ਹੰਬਲ ਬੈਕਗ੍ਰਾਉਂਡ ਚੋਂ ਉਹ ਆਉਂਦੇ ਆ। ਬਹੁਤ ਸਾਰੇ ਐਦਾਂ ਦੇ ਸਕੂਲਸ ਆ ਜਿਹਨੀ ਪਹਿਲੀ ਵਾਰੀ, ਜਿੱਥੇ ਕਦੀ ਮੈਰਿਟ ਵੀ ਨਹੀਂ ਆਈ ਸੀ, ਉੱਥੇ ਸਾਡੇ ਜਿਹੜੇ ਬੱਚੇ ਆ ਉਹਨੇ ਕਲੀਅਰ ਕੀਤਾ। ਮੈਨੂੰ ਪਤਾ ਤੁਹਾਡੇ ਪੁੱਛਣ ਦਾ ਇਹ ਕਹਿਣਗੇ ਜੀ, ਅੱਛਾ ਜੀ, ਮੈਂ ਦੇਖ ਰਿਹਾ ਕੱਲ੍ਹ ਵੀ ਇਸ ਨੇ ਕਿ ਮੈਰੀਟੋਰੀਅਸ ਸਕੂਲਸ ਪਹਿਲਾਂ ਕਿਉਂ ਨਹੀਂ ਆਏ ਬੱਚੇ? ਉਹਨਾਂ ਨੂੰ ਕਦੀ ਐਕਸਟਰਾ ਕੋਚਿੰਗ ਹੀ ਨਹੀਂ ਮਿਲੀ। ਅੱਜ ਅਸੀਂ ਦੇਖੋ, ਅਸੀਂ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰ ਰਹੇ, ਸਾਰੇ ਸਕੂਲ ਸਾਡੇ ਆ। ਸਕੂਲ ਆਫ ਐਮੀਨੈਂਸ ਬਣਾਉਣ ਦਾ ਇੱਕ ਮਕਸਦ ਕੁਝ ਹੋਰ ਸੀ, ਪਰ ਇਹ ਨਹੀਂ ਕਿ ਜੇ ਅਗਰ 118 ਸਕੂਲ ਹੈ ਤਾਂ ਜਿਹੜੇ ਮੇਰੇ ਬਾਕੀ 1800 ਸਕੂਲ ਹੈ ਮੈਂ ਉਹਨਾਂ ਨੂੰ ਛੱਡ ਦਵਾਂ। ਮੇਰੇ ਲਈ ਤਾਂ ਉਹ ਵੀ ਉਨੇ ਇੰਪੋਰਟੈਂਟ ਹੈ।
ਮੈਂ ਕਦੀ ਇਹ ਫਰਕ, ਮੈਂ ਸਾਰੇ ਮੈਰੀਟੋਰੀਅਸ ਸਕੂਲਾਂ 'ਚ ਵੀ ਜਾਂਦਾ, ਮੈਂ ਸਾਰੇ ਆਮ ਸਕੂਲਾਂ 'ਚ ਵੀ ਜਾਂਦਾ, ਸਾਡੇ ਲਈ ਬੱਚੇ ਹੈ, ਸਾਨੂੰ ਨਤੀਜਾ ਚਾਹੀਦਾ। ਉਹਨਾਂ ਬੱਚਿਆਂ ਦੀ ਸਕਸੈਸ ਰੇਟ ਇਸ ਕਰਕੇ ਜ਼ਿਆਦਾ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਕਿਉਂਕਿ ਤੁਸੀਂ ਬੈਠੇ ਹੋ, ਸਕਸੈਸ ਰੇਟ ਦਾ ਕਾਰਨ ਇਹ ਜ਼ਿਆਦਾ ਹੈ ਕਿ ਇੱਕ ਤਾਂ ਉਹ ਬੱਚੇ ਬਹੁਤ ਹੀ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇ। ਮੈਂ ਇਦਾਂ ਦੇ ਬੱਚਿਆਂ ਨੂੰ ਮਿਲਿਆ ਕਿ ਜਿਨ੍ਹਾਂ ਨੂੰ ਜਿਹੜੇ ਸਿਰਫ ਇਸ ਕਰਕੇ, ਮੈਂ ਨਿੱਜੀ ਕਿੱਸਾ ਤੁਹਾਡੇ ਨਾਲ ਸ਼ੇਅਰ ਕਰਦਾ, ਜਦੋਂ ਮੈਂ ਇੱਕ ਸਕੂਲ 'ਚ ਗਿਆ, ਮੈਰੀਟੋਰੀਅਸ ਸਕੂਲ, ਮੈਂ ਇੱਕ ਬੱਚੇ ਨਾਲ ਗੱਲ, ਮੈਂ ਕਿਹਾ, "ਬੇਟਾ, ਕਿਉਂ ਐਡਮਿਸ਼ਨ ਲਈ ਸੀ ਇੱਥੇ?" ਕਿ ਮੈਨੂੰ ਮੈਂ ਇਸ ਕਰਕੇ ਲਈ ਸੀ, ਇੱਥੇ ਰੋਟੀ ਮਿਲਦੀ ਹੈ। ਯਾਨੀ ਇਹ ਹਾਲਾਤ ਨੇ। ਤੁਹਾਨੂੰ ਦੇਖੋ, ਇਹ ਤਾਂ ਜਦੋਂ ਤੁਸੀਂ ਜਾਓਗੇ, ਜ਼ਮੀਨ ਤੇ ਉਤਰਾਂਗੇ, ਰਾਜਨੀਤੀ ਕਰਨਾ ਜਾਂ ਫਿਰ ਯੂਨੀਅਨਬਾਜ਼ੀ, ਉਹ ਤਾਂ ਵੱਖਰੀ ਗੱਲ ਹੈ। ਮੈਂ ਤਾਂ ਜ਼ਮੀਨ ਤੇ ਕੰਮ ਕਰਨ ਵਾਲਾ ਇਨਸਾਨ ਹੈ। ਮੈਂ ਸੋਚ ਕੇ ਹੈਰਾਨ ਹੋ ਗਿਆ। ਉਹ ਬੱਚਾ ਮੈਨੂੰ ਜਵਾਬ ਦੇ ਰਿਹਾ ਕਿ ਇੱਥੇ ਜੀ ਖਾਣਾ ਮਿਲਦਾ, ਉਹਦੇ ਘਰ ਰੋਟੀ ਨਹੀਂ ਪੱਕਦੀ ਸੀ। ਜਿਹਦੇ ਅੰਦਰ ਜਿੰਨੀ ਪਿਆਸ ਹੋਊਗੀ, ਉਹਦੇ ਅੰਦਰ ਉਨਾ ਜਿਹੜਾ ਹੈ ਉਹਦੀ ਮਜਬੂਰੀ ਹੈ ਕੰਮ ਕਰਨਾ। ਦੂਜਾ ਇੱਕ ਬਹੁਤ ਵੱਡਾ ਫੈਕਟਰ ਜੋ ਮੈਨੂੰ ਲੱਗਦਾ ਹੈ, ਅਸੀਂ ਮੈਰੀਟੋਰੀਅਸ ਸਕੂਲਾਂ 'ਚ ਮੋਬਾਈਲ ਨਹੀਂ ਦਿੰਦੇ ਬੱਚਿਆਂ ਨੂੰ। ਇਹ ਵੀ ਜਿਹੜੇ ਇਹ ਆਏ ਨਾ ਬੱਚੇ, ਜਿਹੜੇ 3 ਮਹੀਨੇ ਨੂੰ ਰੱਖਿਆ, we keep them away from mobiles. ਅੱਜ ਦੇ ਸਮੇਂ ਦੇ ਵਿੱਚ ਤੁਹਾਡੀ ਸਭ ਤੋਂ ਵੱਡੀ ਡਿਸਟਰੈਕਸ਼ਨ ਤਾਂ ਚਾਹੇ ਮੇਰੀ ਹੈ ਜਾਂ ਤੁਹਾਡੀ ਹੈ, ਕਿਸੇ ਦੀ ਵੀ ਹੈ, ਸੈੱਲ ਫੋਨ ਹੈ। ਜਦੋਂ ਤੁਸੀਂ ਉਹਨਾਂ ਦੇ ਉਹਦੇ ਚੋਂ ਸੈੱਲ ਫੋਨ ਕੱਢ ਦਿੰਦੇ, ਉਹਨਾਂ ਦੀ ਪੜ੍ਹਾਈ, ਫਿਰ ਇੱਕ ਅਕੋਮੋਡੇਸ਼ਨ 'ਚ ਜਿੱਥੇ ਤੁਸੀਂ ਇਹ ਸਮਰ ਕੈਂਪਸ ਜਾਂ ਇਹ ਕੈਂਪਸ ਕਿਉਂ ਇੰਨੇ ਕਾਮਯਾਬ ਨੇ? ਇੱਥੇ ਬੱਚੇ ਐਜ਼ ਅ ਟੀਮ ਕੰਮ ਕਰਦੇ, 5 ਵਜੇ ਉੱਠਦੇ ਆ, ਪਹਿਲਾਂ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਹੁੰਦੀ ਹੈ, ਫਿਰ 4 ਘੰਟੇ ਦੀ ਕਲਾਸਾਂ ਹੁੰਦੀਆਂ, ਫਿਰ ਰੈਸਟ ਹੈ, ਫਿਰ ਉਹਨਾਂ ਦਾ ਪਰਸਨਲ ਪ੍ਰੈਪਰੇਟਰੀ ਟਾਈਮ ਹੈ, ਫਿਰ ਸ਼ਾਮ ਨੂੰ ਕੁਐਸਚਨ ਹੈ, ਜੋ ਪੜ੍ਹਿਆ ਸਵੇਰੇ ਤੇ ਜੋ ਨਹੀਂ ਹੋਮਵਰਕ ਕੀਤਾ, ਫਿਰ ਉਹਦੇ ਉੱਤੇ ਹੈ ਕੋਈ ਕਲੈਰੀਫਿਕੇਸ਼ਨਸ ਹੈ, ਫਿਰ ਸੋ ਇੱਕ ਜਿਹੜਾ ਮਾਹੌਲ ਹੈ, ਫਿਰ ਲਾਇਬ੍ਰੇਰੀ ਟਾਈਮ ਹੈ, ਫਿਰ ਸੈਲਫ ਸਟੱਡੀ ਟਾਈਮ ਹੈ, ਬਾਈ 8-9 ਵਜੇ ਲਾਈਟਾਂ ਬੰਦ ਹੋ ਜਾਣੀਆਂ ਤੇ ਸੌਣਾ ਹੈ। ਜਦੋਂ ਤੁਸੀਂ ਉਸ ਸਾਈਕਲ 'ਚ ਪੜ੍ਹਾਉਂਦੇ ਹੋ ਬੱਚਿਆਂ ਨੂੰ, ਤਾਂ ਨਤੀਜੇ ਬਹੁਤ ਸ਼ਾਨਦਾਰ ਆਉਂਦੇ ਆ। ਇਸੇ ਕਰਕੇ ਜਿਹੜੇ ਸਾਡੇ ਸਮਰ ਕੈਂਪਸ ਹੈ ਸਾਡਾ, ਇਹ ਬਹੁਤ ਕਾਮਯਾਬ ਹੋ ਰਹੇ ਆ। ਵਿੰਟਰ ਕੈਂਪ ਨੂੰ ਅਸੀਂ ਹੋਰ ਵੱਡਾ ਕਰਾਂਗੇ। ਇਸ ਵਾਰੀ ਵਿੰਟਰ ਕੈਂਪ ਲਈ ਅਸੀਂ 2000 ਬੱਚੇ ਲੈ ਕੇ ਆਵਾਂਗੇ ਤਾਂ ਕਿ ਸਾਡਾ ਨਤੀਜਾ ਜਿਹੜਾ ਸ਼ਾਨਦਾਰ ਹੋਵੇ।
ਬੈਂਸ ਸਾਹਿਬ, ਜਿਹੜਾ ਉਹਨਾਂ ਨੇ ਸਵਾਲ ਪੁੱਛਿਆ, ਉਸੇ ਸਵਾਲ ਦੇ ਵਿੱਚ ਅਗਲਾ ਸਵਾਲ ਹੈਗਾ, ਜਿਹੜਾ ਸਕੂਲ ਆਫ ਐਮੀਨੈਂਸ ਹੈ, ਉਹਦੇ ਵਿੱਚ ਜਿਹੜੇ ਬੱਚੇ ਆ, ਜਿਹੜੇ ਪਿਛਲੇ 10ਵੀਂ 12ਵੀਂ ਦੇ ਨਤੀਜੇ ਆਏ ਆ, ਉਹਦੇ ਵਿੱਚ ਕੋਈ ਜ਼ਿਆਦਾ ਬੱਚੇ ਨਹੀਂ ਹੈ, ਲੱਖਾਂ ਦੇ ਵਿੱਚੋਂ 7-8 ਬੱਚੇ ਹੀ ਆ ਜਿਹੜੇ ਉਹਦੇ
ਦੋਸਤ, ਪਹਿਲੀ ਗੱਲ ਤਾਂ ਮੇਰੀ ਫਿਰ ਇੱਕ ਦੇਖੋ, ਨਹੀਂ ਨਹੀਂ, ਇੱਕ ਸੈਕਿੰਡ ਸੁਣ ਲਓ, ਪਹਿਲਾਂ ਦੱਸੋ ਲੱਖਾਂ ਦੇ ਵਿੱਚ ਨਹੀਂ ਨਹੀਂ, ਇੱਕ ਸੈਕਿੰਡ, ਨਹੀਂ ਨਹੀਂ ਨਹੀਂ, ਇੱਕ ਸੈਕਿੰਡ, ਤੁਸੀਂ ਬਿਲਕੁਲ ਗਲਤ ਹੈ ਜੀ।
ऑफ एमिनेंस पे ज्यादा रहा है।
ਤੁਸੀਂ ਪਹਿਲੀ ਗੱਲ, ਕੋਈ ਲੱਖਾਂ ਬੱਚੇ ਨਹੀਂ ਹੈ, ਠੀਕ ਹੈ ਨਾ? ਕੁੱਲ ਜਿਹੜਾ 12ਵੀਂ ਦੇ ਵਿੱਚ 1.5 ਲੱਖ ਬੱਚਾ ਦਿੰਦਾ ਹੈ। ਸੁਣ ਲਓ ਮੇਰੀ ਦੋਸਤ, ਮੇਰੀ ਗੱਲ, ਇੱਕ ਮੈਂ ਖਬਰ ਵੀ ਲਾਈ ਸੀ, ਉਹ ਵੀ ਟੋਟਲੀ ਗਲਤ ਆਂਕੜਾ ਸੀ। ਆਓ ਤੁਸੀਂ, ਆਪਾਂ ਗੱਲ ਕਰਦੇ ਹਾਂ। ਆ ਨੋਟ ਕਰੋ ਜਿਹੜਾ ਸਕੂਲ ਹੈ, ਇੱਕ ਸੈਕਿੰਡ ਸੁਣ ਲਓ ਨਾ ਜੀ, ਮੈਂ ਤੁਹਾਨੂੰ ਹੁਣ ਇਹਦਾ ਜੇ ਦੇ ਰਿਹਾ, let us speak on facts, ਠੀਕ ਹੈ ਜੀ। ਸਾਡਾ ਇੱਕ ਸਕੂਲ ਹੈ ਜੀ, ਸਕੂਲ ਆਫ ਐਮੀਨੈਂਸ ਸਮਾਣਾ, ਉਹਦੇ ਅੱਜ ਤੱਕ ਕਦੀ ਮੈਰਿਟ ਨਹੀਂ ਆਈ ਸੀ ਅੱਜ ਤੱਕ, ਉਸ ਸਕੂਲ 'ਚ ਵੀ ਬੱਚਾ JEE ਐਡਵਾਂਸ ਕਰ ਗਿਆ। ਬਿਲਕੁਲ, ਮੈਂ ਤਾਂ ਤੁਹਾਨੂੰ ਜਿਹੜੇ ਸਾਡੇ ਬਿਲਕੁਲ ਬੈਕਵਰਡ ਸਕੂਲਸ ਨੇ, they have performed ਬਹੁਤ ਸ਼ਾਨਦਾਰ। ਇਹ ਤਾਂ ਹਜੇ ਜਿਵੇਂ ਪਿੱਛੇ ਕਿਹਾ ਜੀ ਮੈਰਿਟ, ਬਹੁਤ ਸਾਰੇ ਸਾਡੇ ਬੱਚੇ ਆ, ਇਹਦੇ ਲਈ ਸਰ ਤਿੰਨ ਬੱਚੇ ਆ। ਸਾਡੇ 12 ਸਕੂਲਾਂ ਚੋਂ 25 ਤੋਂ ਵੱਧ ਮੈਰਿਟ ਆਈ ਹੈ, which is almost 10% of the students, ਜਦਕਿ ਜਿਹੜਾ ਨੰਬਰ ਹੈ, ਜਿਹੜਾ ਜੇ ਬੈਠਦੇ ਆ ਬੱਚੇ 1.5 ਲੱਖ ਬੈਠਦੇ ਆ, ਤੇ ਸਾਡੇ ਜਿਹੜੇ ਉਹ 'ਚੋਂ 1.5 ਲੱਖ ਚੋਂ ਸਿਰਫ 4000 ਬੱਚਾ ਹੈ। It's only 4000 kids, 4000 ਬੱਚਾ ਹੈ ਸਰ, ਕੋਈ ਲੱਖਾਂ 'ਚ ਨਹੀਂ ਹੈ।
ਰਜਿਸਟਰ ਚ ਨਹੀਂ ਉਹ।
ਮੰਤਰੀ ਸਾਹਿਬ, ਜਿਹੜੇ ਹੈਗੇ ਆ ਪ੍ਰਾਇਮਰੀ ਜਿਹੜਾ ਹੈਗਾ ਤੁਹਾਡਾ ਬਹੁਤ ਢਾਂਚਾ ਕਮਜ਼ੋਰ ਆ, ਜਦੋਂ ਕਿ ਜਾਂਦੇ ਆ ਹਾਈ ਸਕੂਲ ਦੇ ਵਿੱਚ ਜਾਂਦੇ ਆ ਬੱਚੇ, ਬਿਲਕੁਲ ਉਹਨਾਂ ਨੂੰ ਉਸ ਪੱਧਰ ਦੀ ਐਜੂਕੇਸ਼ਨ ਨਹੀਂ ਹੁੰਦੀ।
ਹਾਂਜੀ।
ਉਹ ਕਦੋਂ ਸੁਧਾਰੋਗੇ? ਕਿਉਂਕਿ ਅੱਗੇ ਜਾ ਕੇ ਰਿਜ਼ਲਟ ਵੀ ਇਹੋ ਜਿਹੇ ਮਿਲਦੇ ਆ ਤਾਂ ਹੀ ਸਰਕਾਰੀ ਸਕੂਲਾਂ ਦਾ।
ਨਹੀਂ, ਤੁਸੀਂ ਸਹੀ ਕਹਿ ਰਹੇ ਹੋ ਜੀ, ਪ੍ਰਾਇਮਰੀ ਦੀ ਹਾਲਤ ਕਾਫੀ ਖਸਤਾ ਸੀ, ਪਰ ਹੁਣ ਉਹ ਹਾਲਾਤ ਨਹੀਂ ਰਹੇ। ਜਿਹੜਾ ਸਾਡਾ ਮਿਸ਼ਨ ਸਮਰੱਥ ਹੈ, ਹੁਣ ਇਸ ਵਾਰੀ ਉਹਦਾ ਅਸੀਂ ਫੇਜ਼ 3 ਚਲਾ ਰਹੇ ਹਾਂ, ਦੋ ਫੇਜ਼ ਕਰ ਚੁੱਕੇ ਹਾਂ। ਤੁਸੀਂ ਔਨ ਗਰਾਊਂਡ ਜਾ ਕੇ ਮਿਸ਼ਨ ਸਮਰੱਥ ਦੇ ਬਾਰੇ ਪਤਾ ਕਰਿਓ। ਮਿਸ਼ਨ ਸਮਰੱਥ ਇੱਕ ਇੰਨਾ ਵੱਡਾ ਕਾਮਯਾਬ ਪ੍ਰੋਗਰਾਮ ਰਿਹਾ ਜਿਹਦੇ ਵਿੱਚ ਬੱਚਿਆਂ ਨੂੰ ਉਹਨਾਂ ਦੀ ਬੇਸਿਕ ਟੀਚਿੰਗ ਦੇ ਬਾਰੇ ਜਿਹੜੀ ਬਹੁਤ ਵੱਡੀ ਇੰਪਰੂਵਮੈਂਟ ਆਈ ਹੈ ਫਾਊਂਡੇਸ਼ਨ ਲਰਨਿੰਗ ਦੇ ਵਿੱਚ, ਮਾਂ ਬੋਲੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਮੈਥ ਦੇ ਵਿੱਚ, ਜਿਹੜੇ ਤਿੰਨ ਸਾਡੇ ਪ੍ਰਮੁੱਖ ਸਬਜੈਕਟ ਹੈ। ਅਮੇਜ਼ਿੰਗ ਰਿਜ਼ਲਟਸ। ਅੱਜ ਤੁਸੀਂ ਹੁਣ ਜਾ ਕੇ ਤੁਸੀਂ ਸਾਡੇ ਚੈੱਕ ਕਰੋ, ਸਾਡੇ ਬੱਚੇ ਜਿਹੜੇ ਹੈ 2022 ਚ 50% ਦਾ ਅੰਕੜਾ ਸੀ, ਅਸੀਂ ਆਲਮੋਸਟ 80% ਨੂੰ ਟੱਚ ਕਰ ਪਾ ਰਹੇ ਹਾਂ, which is a very big, ਯਾਨੀ ਬਹੁਤ ਵੱਡੀ ਕਾਮਯਾਬੀ ਹੈ।
ਇਹਦੇ ਚ
ਜਿਹੜੇ ਕੈਂਪਸ ਦਾ ਤੁਸੀਂ ਜ਼ਿਕਰ ਕੀਤਾ, ਉਹ ਕੈਂਪਸ ਕੁਆਟਰਲੀ ਕੈਂਪਸ ਲੱਗਦੇ ਨੇ ਹੁਣ, ਕਿਉਂਕਿ 3 ਮਹੀਨਿਆਂ ਦਾ ਜ਼ਿਕਰ ਕੀਤਾ, ਇਹ ਕੁਆਟਰਲੀ ਕੈਂਪਸ ਰਹਿਣਗੇ ਔਰ
ਦੋਸਤ, ਜਦੋਂ ਜਦੋਂ ਸਾਨੂੰ ਵਿੰਡੋ ਮਿਲਦੀ ਹੈ, ਕਿਉਂਕਿ ਸਾਡੇ ਕੋਲ ਇੱਕ ਚੈਲੰਜ ਇਹ ਵੀ ਹੁੰਦਾ ਹੈ ਕਿ ਇਹ ਬੱਚਿਆਂ ਨੂੰ ਅਸੀਂ ਇਨੀ 12ਵੀਂ ਦਾ ਇਮਤਿਹਾਨ ਵੀ ਲਿਖਣਾ, ਠੀਕ ਹੈ ਨਾ ਜੀ? ਉਸ ਦੇ ਵਿੱਚ ਜਦੋਂ ਜਦੋਂ ਵਿੰਡੋ, ਜਿਵੇਂ ਹੁਣ ਇਹ ਵਿੰਡੋ ਹੈ, ਸਾਰੇ ਸਕੂਲ ਬੰਦ ਹੈ, we get a window. ਸਾਨੂੰ ਸੈਕਿੰਡ ਵਿੰਡੋ ਮਿਲਦੀ ਹੈ ਦਸੰਬਰ 'ਚ 15 ਕੁ ਦਿਨ ਦੀ ਹੈ ਨਾ ਲਗਭਗ, ਉਹ ਜਦੋਂ 22-23 ਦਸੰਬਰ ਤੋਂ ਲੈ ਕੇ 5-6 ਜਨਵਰੀ ਤੱਕ। ਥਰਡ ਵਿੰਡੋ ਜਦੋਂ ਉਹਨੇ ਇਮਤਿਹਾਨ ਲਿਖ ਲਿਆ, ਉਸ ਤੋਂ ਬਾਅਦ ਇਸ ਪ੍ਰੈਪਰੇਸ਼ਨ। ਸੋ ਵੈਨੇਵਰ, ਤਾਂ ਕਿ ਉਹਦੀ ਜਿਹੜੀ ਮੇਨ ਪੜ੍ਹਾਈ ਹੈ ਉਹ ਡਿਸਟਰਬ ਨਾ ਹੋਵੇ, ਜਿੱਥੇ ਜਿੱਥੇ ਵਿੰਡੋ ਮਿਲਦੀ ਹੈ ਅਸੀਂ ਉੱਥੇ ਉੱਥੇ ਬੱਚਿਆਂ ਨੂੰ ਲੈ ਕੇ
ਨਹੀਂ, ਜਿਹੜੇ ਰੈਜ਼ੀਡੈਂਸ਼ੀਅਲ ਤੁਸੀਂ ਕਹਿ ਰਹੇ ਹੋ, ਰੈਜ਼ੀਡੈਂਸ਼ੀਅਲ ਅਕੋਮੋਡੇਸ਼ਨ ਤੁਹਾਨੂੰ ਦਿੱਤੀਆਂ ਗਈਆਂ, ਚਲੋ ਜਦੋਂ ਉਹ ਉੱਥੋਂ ਬਾਹਰ ਆ ਗਏ ਫਿਰ ਕੀ ਉਹਨਾਂ ਟੀਚਰਸ ਨੇ ਇਨ ਟੱਚ ਰਹਿਣ?
ਉਹਨਾਂ ਨਾਲ ਰੈਗੂਲਰ ਫਾਲੋ ਅਪ ਹੈ। ਨਾਰਮਲ ਉਹਨਾਂ ਦਾ ਸਕੂਲ ਲੱਗਦਾ ਹੈ, ਉਹਨਾਂ ਨੂੰ ਟੈਸਟ ਸੀਰੀਜ਼, ਉਹਨਾਂ ਦੀ ਰੈਗੂਲਰ ਵਾਚ ਹੈ। ਜਿਹੜਾ ਬੱਚਾ ਪੇਸ ਪੋਰਟਲ ਤੇ ਰਜਿਸਟਰ ਹੋ ਗਿਆ, ਉਹਦਾ ਰੈਗੂਲਰ ਵਾਚ ਹੈ। ਉਹਨਾਂ ਦੀ ਸਿਲੈਕਸ਼ਨ ਵੀ ਉਸੇ ਤਰੀਕੇ ਨਾਲ ਹੁੰਦੀ ਹੈ ਕਿ ਜਿਹੜੇ ਬੱਚੇ ਵਧੀਆ ਪਰਫਾਰਮ ਕਰ ਰਹੇ ਉਹਨਾਂ ਨੂੰ ਅਸੀਂ ਕੈਂਪਸ ਲੈ ਕੇ ਆਉਂਦੇ ਹਾਂ।
ਇਹ ਜਿਹੜੇ ਸਿਲੈਕਟ ਹੋਏ ਆ ਬੱਚੇ, ਇਹਨਾਂ ਦੀ ਨੈਕਸਟ ਤੁਹਾਡੀ ਸਪੋਰਟ ਕਿਸ ਤਰੀਕੇ ਦੀ ਰਹੇਗੀ? ਤਾਂ ਨੈਸ਼ਨਲ ਵੀ ਕਰ
ਦੋਸਤ, ਅਸੀਂ ਬਿਲਕੁਲ ਸਹੀ ਗੱਲ ਹੈ, ਬੜਾ ਮਹੱਤਵਪੂਰਨ ਸਵਾਲ ਹੈ। ਇੱਥੇ ਹੀ ਰੁਕਣਾ ਨਹੀਂ। ਇਹਨਾਂ ਬੱਚਿਆਂ ਦੇ ਉੱਤੇ ਜਿਹੜੇ ਸਾਡੇ ਇੱਕ ਇੱਕ ਟੀਮ ਮੈਂਬਰ ਲੱਗਣਗੇ, ਇਹਨਾਂ ਬੱਚਿਆਂ ਦੀ ਐਡਮਿਸ਼ਨਸ, ਇਹਨਾਂ ਨੂੰ ਬੈਸਟ IIT secure ਕਰਾਉਣਾ, ਇਹਨਾਂ ਨੂੰ ਐਜੂਕੇਸ਼ਨਲ ਲੋਨਸ ਦਵਾਉਣਾ, ਜਿਹੜਾ ਬੱਚਾ ਜਿਸ ਕੈਟੇਗਰੀ ਜੋ ਬੈਨੀਫਿਟ ਮਿਲ ਸਕੇ, ਉਹ ਸਾਡੀ ਜ਼ਿੰਮੇਵਾਰੀ ਹੈ। ਅਸੀਂ ਇਹਨਾਂ ਨੂੰ ਫਾਲੋ ਅਪ ਕਰਾਂਗੇ ਕਿ ਸਾਡੇ ਇਹ ਭਵਿੱਖ ਹੈ ਤੇ ਇਹ ਉਹ ਵੀ ਤੁਹਾਨੂੰ ਡਾਟਾ ਸ਼ੇਅਰ ਕਰਾਂਗੇ, ਕਿਹੜੇ ਬੱਚੇ ਨੂੰ ਕਿਹੜੀ IIT ਮਿਲੀ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ।
ਪੰਜਾਬ ਸਰਕਾਰ ਨੇ ਪ੍ਰਿੰਸੀਪਲਾਂ ਲਈ ਉਹ ਤਾਂ ਕਲੀਅਰ ਕਰਤਾ, ਮੇਰਾ ਖਿਆਲ ਹਾਈ ਕੋਰਟ ਦੇ ਵਿੱਚ ਦੇਤਾ ਜੀ, ਜਿਹੜਾ ਸੀਗਾ ਡਿਸਪਿਊਟ ਸੀਗਾ, ਤੇ ਹੁਣ ਕਦੋਂ ਤੁਸੀਂ ਭਰ ਰਹੇ ਹੋ ਜੀ ਪ੍ਰਿੰਸੀਪਲਾਂ ਦਾ?
ਉਹਦੇ ਵਿੱਚ ਹਜੇ ਜੀ ਅਸੀਂ ਦੇ ਦਿੱਤਾ, ਪਰ ਉਹਦਾ ਕੋਰਟ ਤੋਂ ਸਾਨੂੰ ਆਉਣਾ ਬਾਕੀ ਹੈ। ਜਿੱਦਾਂ ਹੀ ਆ ਜਾਊਗਾ, ਇਮੀਡੀਏਟਲੀ ਜਿਹੜੇ ਸਾਡੇ ਆ, ਅਸੀਂ ਬੈਕ ਜਿਹੜਾ ਹੈ ਆਪਣਾ ਉਹਦੇ ਤੇ ਚਲੇ ਜਾਵਾਂਗੇ 50 50 ਟੂ 75 25 ਤੇ। ਜਿੱਦਾਂ ਹੀ ਉਹ 75 25 ਤੇ ਚਲੇ ਜਾਵਾਂਗੇ ਤਾਂ ਸਾਡੇ ਕੋਲ ਲਗਭਗ ਮੇਰਾ ਅਨੁਮਾਨ ਹੈ 450 ਪ੍ਰਿੰਸੀਪਲ ਆ ਜਾਊਗਾ।
ਸਰ, ਕਈ ਕਈ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਨਹੀਂ ਹੋਏ ਹੈਗੇ, ਉਹਨਾਂ ਦੇ ਲਈ ਕੋਈ ਤਹੱਈਆ ਕਰ ਰਹੀ ਹੈ?
ਉਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਜੀ, ਤਿੰਨ ਕੰਡੀਸ਼ਨਾਂ ਬਹੁਤ ਜ਼ਰੂਰੀ ਨੇ। ਪਹਿਲੀ ਕੰਡੀਸ਼ਨ ਹੈ ਕਿ ਇੱਕ ਨੰਬਰ ਆਫ ਬੱਚੇ, ਨੰਬਰ 2 ਉੱਥੇ ਜ਼ਮੀਨ ਹੋਣੀ ਚਾਹੀਦੀ ਹੈ, ਤੀਜਾ ਜਿਹੜਾ ਦੂਜਾ ਸਕੂਲ ਆ 5 ਕਿਲੋਮੀਟਰ ਤੋਂ ਵੱਧ। ਪਰ ਉਹਦੇ ਵਿੱਚ ਅਸੀਂ ਵਿਭਾਗ ਨੂੰ ਇਹ ਆਦੇਸ਼ ਦਿੱਤੇ ਕਿ ਕਿਤੇ ਕਿਤੇ ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਨਵੇਂ ਐਕਸਪ੍ਰੈਸ ਵੇ ਬਣ ਗਏ ਨੇ, ਨੈਸ਼ਨਲ ਹਾਈਵੇਜ਼ ਆ ਗਏ ਜਿੱਥੇ ਗੱਡੀਆਂ ਬਹੁਤ ਤੇਜ਼ ਚੱਲਦੀਆਂ, ਨਹਿਰਾਂ ਨੇ, ਸਾਡਾ ਕੰਢੀ ਦਾ ਇਲਾਕਾ ਹੈ, ਚੰਗਰ ਦਾ ਇਲਾਕਾ ਹੈ, ਜਿੱਥੇ ਬੱਚੇ ਪਹਾੜ ਨੇ, ਹੋ ਸਕਦਾ ਜੁਰਿਸਡਿਕਸ਼ਨ ਤਾਂ 5 ਕਿਲੋਮੀਟਰ 4 ਕਿਲੋਮੀਟਰ ਹੀ ਹੋਵੇ, ਪਰ ਜੇ ਅਗਰ ਇੱਕ ਬਹੁਤ ਵੱਡਾ ਨੈਸ਼ਨਲ ਹਾਈਵੇ ਹੈ ਜਿਹੜਾ ਇੱਕ ਪਾਸੇ ਇੱਧਰਲੇ ਪਾਸੇ ਪਿੰਡ ਹੈ ਤੇ ਦੂਜਾ ਪਿੰਡ ਇੱਧਰਲੇ ਪਾਸੇ ਹੈ, ਇੱਦਾਂ ਦੇ ਕੇਸਿਸ ਨੂੰ ਸਟੱਡੀ ਕਰਨ ਲਈ ਕਿਹਾ, ਉਹਦੇ ਵਿੱਚ ਰਿਲੈਕਸੇਸ਼ਨ ਦੇਣ ਨੂੰ ਕਿਹਾ।
CM ਸਾਹਿਬ ਬਾਰ-ਬਾਰ ਕਹਿੰਦੇ ਸੀਗੇ ਵੀ ਜਿਹੜਾ ਸਿਲੇਬਸ ਆ ਸਭ ਬੱਚਿਆਂ ਦੇ ਉਹ ਹਾਣ ਦਾ ਨਹੀਂ, ਅਸੀਂ ਪ੍ਰੈਕਟੀਕਲ ਪੜ੍ਹਾਈ ਕਰਾਉਣੀ ਆ। ਕਦੋਂ ਸਿਲੇਬਸ ਚੇਂਜ ਕਰ ਰਹੇ ਹੋ?
ਲਗਾਤਾਰ ਲੱਗ ਰਹੇ ਹਾਂ ਜੀ। ਤੁਸੀਂ ਕਿਸੇ ਦਿਨ ਜ਼ਰੂਰ ਸਾਡੇ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਅਸੀਂ ਬਹੁਤ ਵੱਡੇ ਰਿਵੈਂਪਸ ਕਰ ਰਹੇ ਹਾਂ, ਕਿਸੇ ਦਿਨ ਤੁਹਾਨੂੰ ਉੱਥੇ ਬੁਲਾਉਂਦੇ ਹਾਂ, ਤੁਹਾਨੂੰ ਦਿਖਾਵਾਂਗੇ ਕਿਵੇਂ ਅਸੀਂ ਕਰਿਕੂਲਮ ਚੇਂਜਸ ਦੇ ਉੱਤੇ ਕਿਵੇਂ ਅਸੀਂ ਸਭ ਤੋਂ ਵੱਡਾ ਜ਼ਰੂਰੀ ਤਾਂ ਅੱਜ ਇੱਕ ਬੱਚੇ ਨੇ ਵੀ ਸਲਾਹ ਦਿੱਤੀ, ਵਧੀਆ ਲੱਗਦਾ ਬੱਚੇ ਜਾਗਰੂਕ ਹੋ ਰਹੇ ਆ। ਲਗਭਗ 400 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਆਪਣਾ ਟੋਟਲੀ ਜਿਹੜਾ ਸਾਡੀ ਕੰਪਿਊਟਰ ਐਜੂਕੇਸ਼ਨ ਨੂੰ ਰਿਵੈਂਪ ਕਰ ਰਹੇ ਹਾਂ। ਹਜੇ ਵੀ ਬੱਚਿਆਂ ਨੂੰ ਪੇਂਟ, ਮਾਈਕਰੋਸਾਫਟ ਵਰਡ ਸਿਖਾਇਆ ਜਾ ਰਿਹਾ, ਅਸੀਂ ਉਹਨੂੰ ਪੂਰਾ ਬਦਲ ਕੇ ਕੋਡਿੰਗ, AI, digitalisation, blockchain ਉਧਰ ਨੂੰ ਲੈ ਕੇ ਜਾ ਰਹੇ ਹਾਂ, ਉਹਦੇ 'ਤੇ ਵੀ ਕੰਮ ਚੱਲ ਰਿਹਾ।
ਤੁਸੀਂ ਕਹਿ ਰਹੇ ਹੋ ਕਿ
ਕੱਲ ਮੋਹਾਲੀ ਦੇ ਅੰਦਰ ਜਿਹੜਾ ਕੈਂਪ ਲਾ ਰਹੇ ਹੋ ਤੁਸੀਂ, ਉਹਦੇ ਵਿੱਚ ਕਿੰਨੇ ਕੁ ਬੱਚੇ ਹੋਣਗੇ?
ਜੀ, 650 ਬੱਚੇ ਹੋ।
650।
ਤੁਸੀਂ ਕਹਿ ਰਹੇ ਹੋ ਕਿ ਕੰਪਿਊਟਰ ਲੈਬਸ ਵਿੱਚ ਤੁਸੀਂ ਕੋਡਿੰਗ ਵੱਲ ਲੈ ਕੇ ਜਾਓਗੇ, ਬਟ ਬਹੁਤ ਸਾਰੇ ਸਕੂਲਾਂ ਦੀ ਕੰਪਿਊਟਰ ਲੈਬਸ ਇਦਾਂ ਦੀਆਂ ਨੇ, ਕੰਪਿਊਟਰਸ ਹੈਗੇ ਨੇ, ਬਟ ਸ਼ਾਇਦ ਉਹ ਲੈਬਸ ਵਿੱਚ ਟੀਚਰ ਵੀ ਨਹੀਂ ਵੜਦਾ।
ਮੈਂ ਤੁਹਾਨੂੰ ਕਿਹਾ ਨਾ, ਮੈਂ ਦੋਸਤ ਪਹਿਲਾਂ ਤੁਸੀਂ ਸੁਣ ਤਾਂ ਲੈਣੇ ਨਾ, 400 ਕਰੋੜ ਕਿਹਾ ਤਾਂ ਤੁਸੀਂ ਸਾਰਾ ਇਨਫਰਾਸਟ੍ਰਕਚਰ ਵੀ ਬਦਲੋਗੇ ਨਾ, ਉਹਨਾਂ ਦੀ ਟ੍ਰੇਨਿੰਗ ਵੀ ਕਰਾਉਂਗੇ, ਨਵਾਂ ਇਨਫਰਾਸਟ੍ਰਕਚਰ ਲੈ ਕੇ ਆਉਂਗੇ। That's why I said that amount.
Sir, ਕਈ ਕਈ ਪਿੰਡਾਂ ਦੇ ਵਿੱਚ ਜਿਹੜੇ ਬੋਰਡ ਦੀਆਂ ਕਲਾਸਾਂ ਨੇ, ਉਹਨਾਂ ਦੇ ਪੇਪਰ ਇੱਕ ਪਿੰਡ ਤੋਂ ਦੂਜੇ ਪਿੰਡ ਹੁੰਦੇ ਨੇ, ਉਹਨਾਂ ਦੇ ਲਈ ਵੀ ਕੋਈ ਕਰੋਗੇ ਆਪਣਾ?
ਦੇਖੋ ਜੀ, ਉਹ ਇਸ ਕਰਕੇ ਹੁੰਦੇ ਆ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਾਰਦਰਸ਼ਿਤਾ ਰਵੇ। ਕੋਈ ਵੀ ਬੋਰਡ ਐਗਜ਼ਾਮੀਨੇਸ਼ਨ ਦਾ ਜਿਹੜਾ ਇੱਕ ਹੈ ਉਹਦਾ ਪਾਇਸਨੈਸ, ਉਹਦੀ ਪਵਿੱਤਰਤਾ ਤਾਂ ਬਣਦੀ ਹੈ ਜੇ ਅਗਰ ਉਹ ਜਿਹੜੇ ਸੈਂਟਰ ਡਿਫਰੈਂਟ ਹੋਣ। ਸੇਮ ਸੈਂਟਰ ਦੇ ਵਿੱਚ ਚੀਟਿੰਗ ਕੇਸਿਸ ਦੇ ਬਹੁਤ ਜ਼ਿਆਦਾ ਜਿਹੜੀ ਉਹ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਇਸ ਕਰਕੇ ਉਹਨੂੰ ਇਸ ਤਰੀਕੇ ਨਾਲ ਕੀਤਾ ਜਾਂਦਾ। ਉਹ ਇੱਕ ਪੂਰਾ ਐਗਜ਼ਾਮੀਨੇਸ਼ਨ ਪੈਟਰਨ ਹੈ।
ਬੈਂਸ ਸਾਹਿਬ, 19 ਤਰੀਕ ਨੂੰ ਜਿਹੜਾ ਇਲੈਕਸ਼ਨ ਹੈ ਲੁਧਿਆਣੇ ਦੇ ਵਿੱਚ, ਉੱਥੇ ਅਧਿਆਪਕਾਂ ਦੀ ਡਿਊਟੀ ਲੱਗੇਗੀ?
ਸਰ, ਮੈਂ ਪੰਕਜ ਜੀ, this is totally domain of Election Commission. ਇਹ ਮੈਂ ਆਪਣੇ ਲੈਵਲ ਤੇ ਵੀ, ਮਾਨ ਸਾਹਿਬ ਨੇ ਵੀ ਬਾਰ-ਬਾਰ, ਇਲੈਕਸ਼ਨ ਕਮਿਸ਼ਨ ਇਹ ਕਹਿੰਦਾ ਕਿ ਸਾਡੇ ਤੋਂ, because ਇੱਕ ਦੇਸ਼ ਦੀ ਇਲੈਕਸ਼ਨ ਇੱਕ ਆਪਣੀ ਮਸ਼ੀਨਰੀ ਹੈ, ਅਸੀਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ। ਹਾਂ, ਅਸੀਂ ਉਹਨਾਂ ਨੂੰ ਇੰਨਾ ਜ਼ਰੂਰ ਰਿਕੁਐਸਟ ਕਰਦੇ ਹਾਂ ਕਿ ਸਾਡੇ ਜਿਹੜੇ ਮੇਨ ਸਬਜੈਕਟ ਟੀਚਰਸ ਹੈ, ਉਹ ਤੁਸੀਂ ਬਿਲਕੁਲ ਨਾ ਲਓ, ਜਿਵੇਂ ਮੈਥ, ਸਾਇੰਸ, ਇੰਗਲਿਸ਼, ਪੰਜਾਬੀ। ਸਾਡੇ ਬਹੁਤ ਸਾਰੇ ਉਹ ਟੀਚਰਸ ਨੇ, ਜਿਵੇਂ SLAs ਨੇ, ਤੁਸੀਂ ਉਹਨਾਂ ਨੂੰ ਲੈ ਸਕਦੇ ਹੋ। ਜਿਹੜੇ ਸਾਡੇ main core subject teachers, at least ਉਹਨਾਂ ਨੂੰ ਬਿਲਕੁਲ ਨਾ ਲਿਆ ਕਰੋ।
बैंस साहब, आपने देश की बात की और जिस तरह से मुख्यमंत्री भगवंत मान का पिछले 2 दिनों में ऑपरेशन सिंदूर को लेकर बयान आया,
ਮੇਰੀ ਬੇਨਤੀ ਹੈ, ਮੇਰੀ ਇੱਕ ਸੈਕਿੰਡ ਬੇਨਤੀ ਹੈ ਜੀ। ਮੈਨੂੰ ਮੇਰਾ ਡੋਮੇਨ, ਮੈਨੂੰ ਸਿਰਫ ਮੇਰੇ CM ਸਾਹਿਬ ਨੇ ਸਿੱਖਿਆ ਸਮਝ ਆਉਂਦੀ ਹੈ, ਮੈਨੂੰ ਐਜੂਕੇਸ਼ਨ ਸਮਝ ਆਉਂਦੀ ਹੈ ਜਾਂ ਅਨੰਦਪੁਰ ਸਾਹਿਬ ਸਮਝ ਆਉਂਦਾ। ਇਹਦੇ ਤੇ ਮੇਰੇ ਤੋਂ ਜੋ ਮਰਜ਼ੀ ਪੁੱਛਿਆ ਕਰੋ। ਅਸੀਂ ਕਮਿਟਡ ਹੈ। ਤੁਸੀਂ ਹੁਣ ਵੀ ਆਰ, ਤੁਸੀਂ ਵੀ ਦੇਖਦੇ ਰਹਿੰਦੇ ਹੋ, ਵੀ ਆਰ ਅ ਟੀਮ, ਲਗਾਤਾਰ ਸੁਧਾਰ ਕਰ ਰਹੇ ਹਾਂ। ਇਹ ਪਾਵਨ ਪਵਿੱਤਰ ਕੰਮ ਹੈ ਤੇ ਅਗਲੇ ਸਾਲ ਮੈਨੂੰ ਉਮੀਦ ਹੈ ਉਸ ਤੋਂ ਵਧੀਆ ਹੋਊਗਾ। ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਿਹੜਾ ਰੈਜ਼ੀਡੈਂਸ਼ੀਅਲ ਕੈਂਪ ਹੈ, ਉੱਥੇ ਵੀ ਲੈ ਕੇ ਜਾਈਏ।
ड्रोन तो
ਤੁਸੀਂ ਉਹਦੀ ਬੱਚਿਆਂ ਨੂੰ ਜਿਹੜਾ ਹੈ ਨਾ, ਉਹਨਾਂ ਨੂੰ ਵੀ ਮਿਲਿਓ, ਤੁਹਾਨੂੰ ਵੀ ਪਤਾ ਲੱਗੂਗਾ ਕਿ ਇਹ ਕਿਵੇਂ, ਇਹ ਜਿਹੜਾ ਪ੍ਰੋਸੈਸ ਹੈ, ਕਿਵੇਂ ਚੱਲਦਾ ਹੈ।
लेकिन बैंस साहब, ड्रोन तो आनंदपुर साहिब में भी आते हैं और जिस तरीके से अगर आप देश क्या पंजाब देश का पार्ट नहीं है, आप उस सवाल को भाग क्यों रहे हैं?
ਸਰ, ਵੀ ਆਰ, ਦੇਖੋ, ਨਹੀਂ, ਮੇਰੀ ਦੇਖੋ ਜੀ, ਮੇਰਾ ਡੋਮੇਨ ਨਹੀਂ ਹੈ। ਮੇਰਾ ਡੋਮੇਨ ਮੈਨੂੰ ਮੇਰੇ, I am not a party spokesperson, I am not a government.
आप मंत्री हैं, पंजाब को आप
ਮੈਂ ਤੁਸੀਂ ਗੱਲ ਤਾਂ ਸੁਣ ਲਓ, ਮੈਂ ਸਿੱਖਿਆ ਦੀ ਗੱਲ ਕਰ ਰਿਹਾ ਨਾ, ਪੁੱਛੋ, ask anything on me on education.
आप मंत्री हैं, पंजाब को रिप्रेजेंट कर रहे हैं।
ਮੇਰੀ ਫਿਰ ਤੁਹਾਨੂੰ ਬੇਨਤੀ ਹੈ, ਇੱਕ ਹੋਰ ਤੁਹਾਨੂੰ ਰਿਕੁਐਸਟ ਹੈ, ਅੱਜ ਵਾਤਾਵਰਣ ਦਿਵਸ ਹੈ, ਆਪ ਸਭ ਨੇ ਮਿਲ ਕੇ, ਆਪਾਂ ਸਾਰਿਆਂ ਨੇ ਮਿਲ ਕੇ ਇੱਕ ਪੌਦਾ ਲਾਣਾ ਹੈ, ਠੀਕ ਹੈ ਨਾ, ਸਾਰੇ ਸਾਥੀਆਂ ਨੇ ਤੇ ਆਪ, ਠੀਕ ਹੈ, ਆਓ ਸਾਰੇ ਹੁਣ ਆਪਾਂ ਪੌਦਾ ਲਾਵਾਂਗੇ। ਬਹੁਤ ਬਹੁਤ ਧੰਨਵਾਦ।
मतलब ऑपरेशन सिंदूर का आप मजाक उड़ा रहे हैं।
ਆਓ।
Buzzer?